ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਦੇਖੋ, ਅੱਜ ਕੱਲ੍ਹ ਘਰਾਂ ਦੇ ਵਿੱਚ ਬਹੁਤ ਕਲੇਸ਼ ਵੱਧ ਰਹੇ ਨੇ, ਹਨਾ। ਆਪਾਂ ਕਹਿੰਦੇ ਆ ਵੀ ਮੈਂ ਕਮਾਈ ਬਹੁਤ ਕਰਦੇ ਆ, ਸਾਡੇ ਘਰ ਦੇ ਵਿੱਚ, ਹਨਾ, ਕਿਸੇ ਚੀਜ਼ ਦੀ ਕਮੀ ਨਹੀਂ, ਪਰ ਘਰ ਦੇ ਵਿੱਚ ਨਾ ਕਲੇਸ਼, ਨੈਗੇਟਿਵਿਟੀ ਬਹੁਤ ਜ਼ਿਆਦਾ ਹੈਗੀ। ਕਈ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਵੀ ਆਉਂਦੇ ਆ, ਹਨਾ, ਵੀ ਭੈਣੇ ਪਾਠ ਵੀ ਬਹੁਤ ਕਰਦੇ ਆ, ਪਰ ਸਾਡੇ ਘਰ ਦੇ ਵਿੱਚ, ਹਨਾ, ਕਲੇਸ਼ ਨਹੀਂ ਜਾਂਦਾ। ਕਈ ਨੂੰ ਹੁੰਦਾ ਵੀ ਸਾਡੇ ਜਿਹੜੇ ਬਜ਼ੁਰਗ ਨੇ, ਹਨਾ, ਉਹ ਬਿਨਾਂ ਗੱਲ ਤੋਂ ਹੀ ਸਾਡੇ ਨਾਲ, ਹਨਾ, ਲੜਾਈ ਕਰਦੇ ਰਹਿੰਦੇ ਹੈਗੇ। ਨੂੰਹ ਚਾਹੇ ਸਾਰਾ ਦਿਨ, ਹਨਾ, ਕੰਮ ਕਰਦੀ ਰਹੇ, ਪਰ ਫਿਰ ਵੀ ਕਿਸੇ ਨਾ ਕਿਸੇ ਗੱਲ ਦੇ ਵਿੱਚ, ਹਨਾ, ਨੁਕਸ ਕੱਢ ਹੀ ਦੇਣਾ ਹੁੰਦਾ ਹੈਗਾ। ਦੇਖੋ, ਇਹ ਤਾਂ ਅਕਸਰ ਕਹਿੰਦੇ ਹੁੰਦੇ ਆ, ਹਨਾ, ਚਲੋ ਅੱਜ ਕੱਲ੍ਹ ਚਾਹੇ ਜ਼ਮਾਨਾ ਥੋੜ੍ਹਾ ਜਿਹਾ ਉਲਟ ਹੋ ਗਿਆ, ਹਨਾ, ਵੀ ਹਾਂ, ਜਿਹੜੀਆਂ ਨੂੰਹਾਂ ਨੇ ਉਹਨਾਂ ਨੂੰ ਧੀਆਂ ਸਮਝਿਆ ਜਾਂਦਾ ਹੈ। ਦੇਖੋ, ਧੀ ਤੇ ਨੂੰਹ ਦੇ ਵਿੱਚ ਫਰਕ ਤਾਂ ਪਹਿਲਾਂ ਵੀ ਹੈਗਾ ਸੀ ਤੇ ਹੁਣ ਵੀ ਰਹੇਗਾ ਹੀ, ਹਨਾ। ਧੀ ਤੋਂ ਗਲਤੀ ਹੋ ਜੇ, ਹਨਾ, ਉਹਦੀ ਗਲਤੀ ਨੂੰ ਮਾਂ-ਬਾਪ ਜਿਹੜੇ ਹੁੰਦੇ ਨੇ ਉਹ ਛੁਪਾਉਂਦੇ ਆ, ਹਨਾ, ਇਹ ਨਹੀਂ ਹੈਗਾ ਵੀ ਅੱਗੇ ਜ਼ਾਹਰ ਕਰਦੇ ਆ। ਪਰ ਨੂੰਹ ਤੋਂ ਕੋਈ ਗਲਤੀ ਹੋ ਜੇ ਨਾ, ਉਸ ਗਲਤੀ ਨੂੰ ਉਸ ਟਾਈਮ ਚਾਹੇ ਉਹਨੂੰ ਨਾ ਕਿਹਾ ਜਾਵੇ, ਪਰ ਕਿਤੇ ਨਾ ਕਿਤੇ ਉਹਨੂੰ ਸੁਣਾਇਆ ਜ਼ਰੂਰ ਜਾਵੇਗਾ, ਹਨਾ। ਹਰ ਟਾਈਮ ਜਿਵੇਂ ਕਿ ਅਕਸਰ ਘਰਾਂ ਦੇ ਵਿੱਚ ਹੁੰਦਾ ਵੀ ਪੁੱਤ ਨੇ ਕੋਈ ਗਲਤੀ ਕਰਤੀ, ਹਨਾ, ਤਾਂ ਪੁੱਤ ਨਾਲ ਲੜੇ ਹੋਏ ਮਾਂ-ਬਾਪ, ਪੁੱਤ ਨਾਲ ਰੁੱਸੇ ਹੋਏ ਮਾਂ-ਬਾਪ ਨੂੰਹ ਨਾਲ ਵੀ ਬੋਲਣੋਂ ਹਟ ਜਾਂਦੇ ਨੇ। ਅਗਰ ਉਹ ਉਹਨਾਂ ਦੀ ਧੀ ਆ, ਫਿਰ ਉਹ ਉਹਦੇ ਨਾਲ ਕਿਉਂ ਬੋਲਣੋਂ ਹਟਦੇ ਆ, ਹਨਾ? ਇਹ ਦੇਖੋ, ਸਮਾਜ ਚੱਲਿਆ ਆ ਰਿਹਾ ਹੈਗਾ, ਕਹਿਣ ਨੂੰ ਗੱਲ ਕੁਝ ਹੋਰ ਹੁੰਦੀ ਹੈ ਤੇ ਕਰਨ ਨੂੰ ਕੁਝ ਹੋਰ ਹੁੰਦੀ ਹੈਗੀ। ਪਰ ਤੁਸੀਂ ਅਕਸਰ ਸੁਣਿਆ ਹੋਣਾ, ਹਨਾ, ਵੀ ਜਿਹੜੀਆਂ ਬਗਾਨੀਆਂ ਆਉਂਦੀਆਂ ਨੇ ਉਹ ਧੀਆਂ ਨਹੀਂ ਬਣਦੀਆਂ ਹੈਗੀਆਂ, ਅਸੀਂ ਤਾਂ ਬਣਾਉਣਾ ਚਾਹੁੰਦੇ ਸੀਗੇ, ਹਨਾ। ਪਰ ਕਸੂਰ ਕਹਿੰਦੇ ਦੋਨੇ ਧਿਰਾਂ ਦੇ ਵਿੱਚ ਹੁੰਦਾ। ਤਾੜੀ ਕਦੇ ਵੀ ਇੱਕ ਹੱਥ ਨਾਲ, ਜੇ ਆਪਾਂ ਕਹੀਏ ਵੀ ਤਾੜੀ ਵੱਜ ਜੂ, ਨਹੀਂ ਵੱਜਦੀ, ਤਾੜੀ ਦੋਹੇ ਹੱਥਾਂ ਨਾਲ ਵੱਜਦੀ ਹੈ, ਹਨਾ। ਚਲੋ, ਇਹ ਤਾਂ ਚੱਲਦੀ ਆਈ ਹੈ ਨਾ, ਸਮਾਜ ਦੀ ਰੀਤ ਹੈ, ਸ਼ੁਰੂ ਤੋਂ ਚੱਲਦੀ ਆਈ ਹੈ ਤੇ ਚੱਲੀ ਹੀ ਜਾਣੀ ਹੈ। ਕਈ ਭੈਣ ਭਰਾਵਾਂ ਦੀ ਅਜਿਹੀ ਕਿਸਮਤ ਵੀ ਹੁੰਦੀ ਹੈ ਜਿਨ੍ਹਾਂ ਨੂੰ ਕਹਿੰਦੇ ਬਚਪਨ ਤੋਂ ਹੀ ਪਿਆਰ ਮਿਲਦਾ ਤੇ ਸਹੁਰੇ ਘਰ ਜਾਂਦੇ ਨੇ, ਉੱਥੇ ਵੀ ਬਹੁਤ ਪਿਆਰ ਮਿਲਦਾ, ਹਨਾ। ਪਰ ਅੱਜ ਮੈਂ ਕੁਝ ਚੀਜ਼ਾਂ ਤੁਹਾਨੂੰ ਇਦਾਂ ਦੀਆਂ ਦੱਸੂਗੀ ਜਿਹਦੇ ਨਾਲ ਤੁਸੀਂ ਆਪਦੇ ਘਰ ਦੇ ਵਿੱਚ ਜਿੰਨਾ ਵੀ ਤੁਹਾਡੇ ਘਰ ਦੇ ਵਿੱਚ ਮਾੜਾ ਹੈਗਾ, ਹਨਾ, ਚਾਹੇ ਕਿਸੇ ਦਾ ਸੁਭਾਅ ਇਹੋ ਜਿਹਾ ਹੈਗਾ ਜਾਂ ਕੋਈ ਲੜਾਈ ਝਗੜਾ ਹੈ ਜਾਂ ਤੁਹਾਡੇ ਘਰ ਵਿੱਚ ਪਿਆਰ ਇਤਫਾਕ ਨਹੀਂ ਹੈਗਾ ਜਾਂ ਤੁਹਾਡੇ ਘਰ ਦੇ ਵਿੱਚ ਹਰ ਟਾਈਮ ਨਾ ਐਂ ਹੁੰਦਾ ਹੈ, ਕਈ ਵਾਰੀ ਆਪਾਂ ਨੂੰ ਜਦੋਂ ਆਪਾਂ ਬਾਹਰੋਂ ਆਉਣਾ ਹੁੰਦਾ ਵੀ ਅੰਦਰ ਨਾ ਵੜ, ਹਨਾ, ਬਾਹਰ ਹੀ ਚਲਿਆ ਜਾ। ਇਹ ਚੀਜ਼ਾਂ ਕਿਵੇਂ ਦੂਰ ਹੋ ਸਕਦੀਆਂ ਨੇ? ਇਹਨਾਂ ਨੂੰ ਦੂਰ ਕਰ ਸਕਦੇ ਹਾਂ ਆਪਾਂ ਵਾਹਿਗੁਰੂ ਜੀ ਦੇ ਨਾਲ ਜੁੜ ਕੇ, ਵਾਹਿਗੁਰੂ ਜੀ ਦਾ ਸਿਮਰਨ ਕਰਕੇ, ਹਨਾ। ਉਹ ਮੇਰੀਆਂ ਭੈਣਾਂ ਦੇ ਹੱਥ ਵਿੱਚ ਬਹੁਤ ਵੱਡੀ ਪਾਵਰ ਦਿੱਤੀ ਹੈ ਵਾਹਿਗੁਰੂ ਜੀ ਨੇ। ਔਰਤ ਨੂੰ, ਇੱਕ ਪਤਨੀ ਨੂੰ, ਇੱਕ ਮਾਂ ਨੂੰ ਵਾਹਿਗੁਰੂ ਜੀ ਨੇ ਆਪਦਾ ਰੂਪ ਦੇ ਕੇ ਇੱਥੇ ਭੇਜਿਆ, ਹਨਾ, ਪਰ ਆਪਾਂ ਉਸ ਰੂਪ ਨੂੰ ਪਛਾਣ ਨਹੀਂ ਸਕਦੇ ਹੈਗੇ, ਹਨਾ। ਵੱਡੀ ਤੋਂ ਵੱਡੀ ਤਾਕਤ ਹੈ, ਵੱਡੀ ਤੋਂ ਵੱਡੀ ਕੋਈ ਵੀ ਮੁਸੀਬਤ ਹੈ, ਤੁਸੀਂ ਉਸ ਨੂੰ, ਹਨਾ, ਪਿਆਰ ਦੇ ਨਾਲ ਤੇ ਵਾਹਿਗੁਰੂ ਜੀ ਦੇ ਭਰੋਸੇ ਨਾਲ ਜਿੱਤ ਸਕਦੇ ਹੋ, ਹਨਾ। ਅੱਜ ਮੈਂ ਤੁਹਾਨੂੰ ਦੱਸਦੀ ਆਂਗੀ ਤੇ ਸਭ ਤੋਂ ਪਹਿਲਾਂ, ਹਨਾ, ਤੁਸੀਂ ਕਰਨਾ ਕੀ ਹੈ, ਜਿਹੜੀਆਂ ਕਿ ਮੇਰੇ ਘਰ ਦੀਆਂ ਭੈਣਾਂ ਨੇ, ਹਨਾ, ਕਹਿੰਦੀਆਂ ਨੇ ਵੀ ਸਾਡੇ ਘਰ ਦਾ ਜਿਵੇਂ ਕਿ ਮੇਰਾ ਪਤੀ ਆ, ਉਹ ਸ਼ਰਾਬ ਨਹੀਂ ਛੱਡਦਾ, ਹਨਾ। ਮੈਂ ਇਹ ਇੱਕ ਵੀਡੀਓ ਪਹਿਲਾਂ ਵੀ ਪਾਈ ਸੀ ਕਿ ਤੁਸੀਂ, ਹਨਾ, 41 ਦਿਨ ਲਗਾਤਾਰ ਗੁਰੂ ਸਾਹਿਬ, ਮਤਲਬ ਕਿ ਗੁਰਦੁਆਰਾ ਗੁਰਦੁਆਰਾ ਸਾਹਿਬ ਜਦੋਂ ਸਵੇਰੇ ਅਰਦਾਸ ਹੁੰਦੀ ਹੈਗੀ ਨਾ, ਉਸ ਟਾਈਮ ਤੁਸੀਂ ਡੇਲੀ 41 ਦਿਨ ਬਿਨਾਂ ਨਾਗਾ ਪਾਏ ਹਨਾ ਗੁਰੂ ਘਰ ਜਾਓ ਤੇ ਇੱਕ ਜਪਜੀ ਸਾਹਿਬ ਜੀ ਦਾ ਪਾਠ ਕਰਕੇ ਕੋਲੇ ਜਲ ਰੱਖਣਾ, ਕਿਉਂਕਿ ਕੱਲ ਵਾਲੀ ਸਵੇਰ ਵਾਲੀ ਤੁਸੀਂ ਕਥਾ ਸੁਣ ਸਕਦੇ ਹੋ ਜਿਹੜੀ ਕਿ ਸ੍ਰੀ ਹਰਮੰਦਰ ਸਾਹਿਬ ਜੀ ਤੋਂ ਆਉਂਦੀ ਹੈ, ਉਹਦੇ ਵਿੱਚ ਵੀ ਬਾਬਾ ਜੀ ਨੇ ਇਹ ਚੀਜ਼ ਦੱਸੀ ਹੈਗੀ ਹਨਾ, ਜਿਹੜੀ ਕਿ ਮੈਂ ਅਕਸਰ ਤੁਹਾਨੂੰ ਕਹਿਣੀ ਵੀ ਜਦੋਂ ਤੁਸੀਂ ਪਾਠ ਕਰਦੇ ਹੋ ਹਨਾ, ਕੋਲੇ ਜਲ ਰੱਖੋ, ਕਿਉਂਕਿ ਬਾਣੀ ਪੜਨ ਦੇ ਨਾਲ ਹਨਾ ਉਹ ਜਲ ਹੈ ਜਿਹੜਾ ਉਹ ਇੱਕ ਅੰਮ੍ਰਿਤ ਰੂਪ ਬਣ ਜਾਂਦਾ ਹੈਗਾ ਹਨਾ, ਤੇ ਉਸ ਦੇ ਨਾਲ ਜਿਹੜਾ ਵੀ ਤੁਹਾਡੇ ਘਰ ਦਾ ਹਨਾ ਮੈਂਬਰ ਉਸ ਚੀਜ਼ ਨੂੰ ਛਕੇਗਾ, ਉਸ ਜਲ ਨੂੰ ਪੀਵੇਗਾ, ਉਸ ਸਿਮਰਨ ਦੇ ਹਨਾ ਸ਼ਕਤੀ ਦੇ ਨਾਲ ਉਸ ਦਾ ਜਿਹੜਾ ਮਾਈਂਡ ਹੈ, ਉਸ ਦਾ ਜਿਹੜਾ ਦਿਮਾਗ ਹੈ, ਉਹ ਆਪਣੇ ਆਪ ਹੀ ਬਦਲਣ ਲੱਗ ਜਾਵੇਗਾ ਹਨਾ। ਕਈ ਭੈਣਾਂ ਕਹਿ ਦਿੰਦੀਆਂ ਨੇ ਅਸੀਂ ਤਾਂ ਬਹੁਤ ਜ਼ੋਰ ਲਾ ਲਿਆ ਹਨਾ, ਮੈਂ ਬਹੁਤ ਐਂ ਕਰ ਲਿਆ, ਸਾਡੇ ਘਰ ਦੇ ਨਹੀਂ ਬਦਲਦੇ, ਮੇਰੇ ਪਤੀ ਨਹੀਂ ਬਦਲਦਾ, ਮੇਰੇ ਸੱਸ ਸਹੁਰਾ ਨਹੀਂ ਬਦਲਦੇ। ਦੇਖੋ ਇਹ ਭੈਣ ਮੈਂ ਤਾਂ ਨਹੀਂ ਮੰਨਣ ਨੂੰ ਤਿਆਰ ਹੈਗੀ ਹਨਾ, ਕਿਉਂਕਿ ਜ਼ਿੰਦਗੀ ਦੇ ਵਿੱਚ ਜੋ ਮੈਂ ਹੰਢਾਇਆ ਮੈਂ ਉਹੀ ਤੁਹਾਡੇ ਨਾਲ ਮਤਲਬ ਕਿ ਸਾਂਝਾ ਕਰ ਰਹੀ ਹਾਂ। ਮੇਰੀ ਮੰਮੀ ਨੇ, ਮੇਰੀ ਮਾਮੀ ਜੀ ਨੇ, ਸਾਡੇ ਮੇਰੇ ਕੇ ਲਾ ਲਓ ਵੀ ਉਹੀ ਸੰਸਕਾਰਾਂ ਵਾਲੀ ਗੱਲ ਲਾ ਲਓ ਹਨਾ, ਜਿਵੇਂ ਕਿ ਦੇਖਿਆ ਸ਼ੁਰੂ ਤੋਂ ਬਚਪਨ ਤੋਂ ਹਨਾ, ਉਦਾਂ ਹੀ ਮੈਂ ਕੀਤਾ। ਮੁਸ਼ਕਿਲਾਂ ਹਰ ਇੱਕ ਦੀ ਜ਼ਿੰਦਗੀ 'ਚ ਆਉਂਦੀਆਂ ਨੇ, ਇਹ ਨਹੀਂ ਹੈਗਾ ਵੀ ਹਨਾ ਕਿਸੇ ਦੀ ਜ਼ਿੰਦਗੀ ਸ਼ੁਰੂ ਤੋਂ ਹੀ ਬਚਪਨ ਤੋਂ ਹੀ ਸੁਖਾਲੀ ਆ। ਮੈਂ ਪਹਿਲਾਂ ਕਹਿ ਕੇ ਹਟੀ ਹਾਂ ਵੀ ਕੋਈ ਹੋ ਸਕਦੀ ਆ ਕਰਮਾਂ ਵਾਲੀ ਹਨਾ। ਤਾਂ ਤੁਸੀਂ ਜਿਨ੍ਹਾਂ ਦੀ ਵੀ ਭੈਣਾਂ ਦੇ ਜਾਂ ਵੀਰ ਜਾਂ ਭਰਾ ਜਾਂ ਪਤੀ ਸ਼ਰਾਬ ਪੀਂਦੇ ਹੈਗੇ ਹਨਾ, ਜਾਂ ਪੁੱਤਾਂ ਤੋਂ, ਅੱਜ ਕੱਲ੍ਹ ਆਪਾਂ ਨਸ਼ਿਆਂ ਤੋਂ ਬਹੁਤ ਦੁਖੀ ਹਾਂ, ਤਾਂ ਤੁਸੀਂ 41 ਦਿਨ ਗੱਲ ਨੂੰ ਮੰਨ ਕੇ ਨਾ ਕਰਕੇ ਦੇਖ ਲਿਓ, ਚਾਹੇ ਕੁਝ ਵੀ ਹੋ ਜੇ ਵੀ ਮੈਂ ਅਰਦਾਸ ਦੇ ਵਿੱਚ ਜਾਵਾਂਗੀ ਹੀ ਜਾਵਾਂਗੀ, ਕਿਉਂਕਿ ਅਰਦਾਸ ਦੇ ਵਿੱਚ ਖੜ ਕੇ ਕੀਤੀ ਅਰਦਾਸ, ਉੱਥੇ ਬਹੁਤ ਸੰਗਤਾਂ ਹੁੰਦੀਆਂ ਨੇ, ਆਪਾਂ ਨੂੰ ਨਹੀਂ ਪਤਾ ਹਨਾ ਕੋਈ ਕਿੰਨਾ ਕੁ ਨਾਮ ਜਪਣ ਵਾਲਾ ਖੜਾ ਹੁੰਦਾ ਹੈਗਾ ਹਨਾ। ਸੰਗਤ ਦੇ ਵਿੱਚ ਕੀਤੀ ਅਰਦਾਸ ਕਦੇ ਵੀ ਖਾਲੀ ਨਹੀਂ ਜਾਂਦੀ। ਤੇ ਦੂਸਰੀ ਗੱਲ, ਮੈਨੂੰ ਅੱਜ ਬਹੁਤ ਖੁਸ਼ੀ ਹੋਈ ਹੈ ਨਾ, ਜਦੋਂ ਮੈਂ ਸਵੇਰੇ ਫੋਨ ਚੱਕਿਆ ਤਾਂ ਇੱਕ ਭੈਣ ਦਾ ਮੈਨੂੰ ਮੈਸੇਜ ਆਇਆ ਹੋਇਆ ਸੀਗਾ, ਕਾਫੀ ਟਾਈਮ ਮਤਲਬ ਕਿ ਮੇਰੇ ਨਾਲ ਹੋ ਗਿਆ ਉਹਨਾਂ ਨੂੰ ਜੁੜਿਆ ਹੋਇਆ ਨੂੰ, ਤੇ ਇੱਕ ਦਿਨ ਉਹਨਾਂ ਨੇ ਮੈਨੂੰ ਦੱਸਿਆ ਵੀ ਦੀਦੀ ਸਾਡੀ ਆਹ ਆਹ ਮੁਸ਼ਕਿਲਾਂ ਨੇਗੀਆਂ ਹਨਾ, ਵੀ ਮੇਰੇ ਹਸਬੈਂਡ ਜੀ ਨੂੰ 11 ਮਹੀਨੇ ਹੋ ਗਏ ਹਨਾ ਤਨਖਾਹ ਨਹੀਂ ਮਿਲੀ ਹੈਗੀ, ਵੀ ਬਹੁਤ ਮੁਸ਼ਕਿਲ ਹੈਗੀ। ਤੇ ਅੱਜ ਜਦੋਂ ਮੈਂ ਸਵੇਰੇ ਮੈਂ ਉਹਨੂੰ ਇਹ ਦੱਸਿਆ ਸੀਗਾ ਤੇ ਸਵੇਰੇ ਜਦੋਂ ਮੈਂ ਉਹਦਾ ਮੈਸੇਜ ਪੜਿਆ ਤਾਂ ਮੇਰਾ ਮਨ ਨੂੰ ਬਹੁਤ ਖੁਸ਼ੀ ਹੋਈ ਵੀ ਉਹ ਵਾਹਿਗੁਰੂ ਜੀ ਦੀ ਮਹਿਮਾ ਪਰੰਪਾਰ ਹੈ ਨਾ, ਕਿਉਂਕਿ ਜਦੋਂ ਕੋਈ ਕਿਸੇ ਦੀ ਗੱਲ ਨੂੰ ਸੁਣ ਕੇ ਹਨਾ ਮੰਨ ਲੈਂਦਾ ਹੈ, ਮੰਨ ਕੇ ਉਸ ਨੂੰ ਕਰ ਲੈਂਦਾ, ਤਾਂ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹਨਾ ਵੀ ਉਹਦੇ ਬੇੜੇ ਤਾਂ ਪਾਰ ਹੁੰਦੇ ਹੀ ਹੁੰਦੇ ਨੇ ਨਾ। ਚਾਹੇ ਮੈਨੂੰ ਇੱਕ ਦੁਨਿਆਵੀ ਇਨਸਾਨ ਆ ਮੈਂ ਤੁਹਾਡੇ ਵਰਗੀ ਹਨਾ, ਪਰ ਵਾਹਿਗੁਰੂ ਜੀ ਦੀ ਬਾਣੀ ਤਾਂ ਨਹੀਂ ਹੈਗੀ ਹਨਾ ਦੁਨਿਆਵੀ। ਚਲੋ ਚਾਹੇ ਮੈਨੂੰ ਸਾਰੇ ਕਹਿ ਦਿੰਦੇ ਨੇ ਵੀ ਜ਼ਿਆਦਾ ਬੋਲਦੀ ਆ, ਭਕਾਈ ਮਾਰਦੇ, ਚਾਹੇ ਕੁਝ ਵੀ ਕਹੀ ਜਾਓ ਹਨਾ, ਪਰ ਗੁਰਬਾਣੀ ਹੈ ਜਿਹੜੀ, ਉਹਦੇ ਨਾਲ ਜਦੋਂ ਤੁਸੀਂ ਜੁੜੋਗੇ ਨਾ ਤਾਂ ਤੁਹਾਨੂੰ ਤਰਨ ਤੋਂ ਕੋਈ ਨਹੀਂ ਰੋਕ ਸਕਦਾ। ਜਿਹਨੇ ਨਹੀਂ ਜੁੜਨਾ, ਜਿਹਦੇ ਕਰਮ ਹੀ ਮਾੜੇ ਆ ਹਨਾ, ਉਹਨੂੰ ਕੋਈ ਕੁਝ ਨਹੀਂ ਕਰ ਸਕਦਾ। ਤਾਂ ਉਸ ਭੈਣ ਨੇ ਮੈਨੂੰ ਦੱਸਿਆ ਕਿ ਦੀਦੀ ਮੇਰੇ ਹਸਬੈਂਡ ਜੀ ਦੀ ਹਨਾ ਜੋ ਤੁਸੀਂ ਦੱਸਿਆ ਤੇ ਉਹ 3 ਦਿਨਾਂ ਮਗਰੋਂ ਹਨਾ ਤਨਖਾਹ ਆ ਗਈ ਤੇ ਹੁਣ ਉਹ ਮਤਲਬ ਕਿ ਰੁਜ਼ਗਾਰ ਦੇ ਵਿੱਚ ਪੱਕੇ ਵੀ ਹੋ ਜਾਣ ਹਨਾ। ਚਲੋ ਵਾਹਿਗੁਰੂ ਜੀ ਅੱਗੇ ਮੈਂ ਇਹੀ ਅਰਦਾਸ ਕਰਦੀ ਹਾਂ ਕਿ ਵਾਹਿਗੁਰੂ ਜੀ ਜੋ ਤੇਰੇ ਤੇ ਭਰੋਸਾ ਕਰਦੇ ਨੇ ਉਹਨਾਂ ਦੇ ਬੇੜੇ ਪਾਰ ਜ਼ਰੂਰ ਕਰਿਓ ਹਨਾ। ਕਹਿੰਦੇ ਇਹ ਤਾਂ ਅਰਦਾਸ ਦੇ ਵਿੱਚ ਆਪਾਂ ਕਹਿ ਰਹੇ ਹਾਂ ਜਿਹੜੇ ਅੜੇ ਸੋ ਝੜੇ, ਸਰਨ ਪਰੇ ਸੋ ਤਰੇ ਹਨਾ। ਇਹ ਤੁਸੀਂ ਜ਼ਰੂਰ ਕਰਨਾ, ਕਿਉਂਕਿ ਇਹ ਸਾਡੇ ਖੁਦ ਹੀ ਘਰ ਦੀਆਂ ਹੱਡ ਬੀਤੀਆਂ ਨੇਗੀਆਂ। ਮੇਰੇ ਮਾਮੀ ਜੀ, ਮੇਰੇ ਮੰਮੀ ਜੀ ਹਨਾ, ਉਹਨਾਂ ਨੇ ਇਸ ਚੀਜ਼ ਨੂੰ ਕੀਤਾ।
ਤੇ ਮੈਂ ਵੀ ਤੁਹਾਡੇ ਸਾਹਮਣੇ ਹਨਾ ਹਰ ਵਾਰ ਦੱਸ ਦਿੰਦੀ ਹਾਂ, ਬਹੁਤ ਮੈਂ ਤੁਹਾਡੇ ਆਪਣੀਆਂ ਹੱਡ ਬੀਤੀਆਂ ਦੱਸੀ ਨੇ ਕਿ ਜਦੋਂ ਇਸ ਤਰੀਕੇ ਨਾਲ ਅਰਦਾਸ ਵਾਹਿਗੁਰੂ ਜੀ ਅੱਗੇ ਕਰਾਂਗੇ ਤਾਂ ਤੁਹਾਡੀ ਅਰਦਾਸ ਕਦੇ ਖਾਲੀ ਨਹੀਂ ਜਾਂਦੀ। ਜਿਵੇਂ ਕਿ ਤੁਸੀਂ ਨਾ ਕਿਸੇ ਦਾ ਵੀ ਕੋਈ ਕੰਮ ਅੜਿਆ ਹੋਇਆ ਹੈ ਨਾ, ਆਪਣਾ ਹੁੰਦਾ ਵੀ ਆਹ ਨਹੀਂ ਹੋ ਰਿਹਾ। ਕਈ ਭੈਣ ਭਰਾਵਾਂ ਦੇ ਮੈਨੂੰ ਬਹੁਤ ਮੈਸੇਜ ਆਉਂਦੇ ਦੀ ਸਾਡੇ ਬੱਚੇ ਦਾ ਵਿਆਹ ਨਹੀਂ ਹੋ ਰਿਹਾ। ਮੈਂ ਪਹਿਲਾਂ ਕਹਿੰਦੀ, ਦੇਖੋ ਇੱਕ ਭਰੋਸਾ ਨਹੀਂ ਤੁਸੀਂ ਕਰਦੇ ਹੈਗੇ ਹਨਾ, ਤੁਹਾਨੂੰ ਹੁੰਦਾ ਵੀ ਨਹੀਂ ਐ ਨਹੀਂ ਇਦਾਂ ਨਹੀਂ, ਇੱਕ ਨੇ ਦੱਸਤਾ ਤਾਂ ਦੂਜੇ ਕਨੀ ਹੋ ਜਾਊ, ਦੂਜੇ ਨੇ ਦੱਸਤਾ। ਦੇਖੋ ਜਦੋਂ ਆਪਾਂ ਇੱਕ ਬੇੜੀ ਦੇ ਵਿੱਚ ਚੱਲਦੇ ਆ ਨਾ ਤਾਂ ਜ਼ਰੂਰ ਤੁਸੀਂ ਪਾਰ ਲੰਘੋਗੇ। ਜੇ ਦੋਹੇ ਪਾਸੇ ਪੈਰ ਠੇਲੋਗੇ ਨਾ ਫੇਰ ਤਾਂ ਡੁੱਬਣਾ ਹੀ ਡੁੱਬਣਾ ਆਪਣੇ ਨਾ, ਫਿਰ ਕੁਝ ਨਹੀਂ ਬਣਨਾ, ਕਿਸੇ ਕਿਨਾਰੇ ਨਹੀਂ ਲੱਗਣਾ ਆਪਣੇ। ਵਾਹਿਗੁਰੂ ਜੀ ਤੇ ਭਰੋਸਾ ਰੱਖ ਕੇ ਤੁਸੀਂ ਥੋੜਾ ਜਿਹਾ ਦੇਸੀ ਘਿਓ ਦਾ ਪ੍ਰਸ਼ਾਦ ਸਜਾ ਲੈਣਾ, ਕੇਸੀ ਇਸ਼ਨਾਨ ਕਰਕੇ ਜਪਜੀ ਸਾਹਿਬ ਜੀ ਅਤੇ ਆਨੰਦ ਸਾਹਿਬ ਜੀ ਦਾ ਸੰਪੂਰਨ ਪਾਠ ਕਰਕੇ ਤਾਂ ਤੁਸੀਂ ਖੜੇ ਹੋ ਕੇ ਅਰਦਾਸ ਕਰਨੀ ਵਾਹਿਗੁਰੂ ਜੀ ਅੱਗੇ। ਜਿਹੜਾ ਵੀ ਤੁਹਾਡਾ ਕਾਰਜ ਹੈ ਉਹ ਨਾ ਪੂਰਾ ਹੋਇਆ ਤਾਂ ਤੁਸੀਂ ਮੈਨੂੰ ਕਹਿ ਦਿਓ ਵੀ ਦੀਦੀ ਅਸੀਂ ਇਹ ਕੀਤਾ ਸੀ, ਸਾਡਾ ਕਾਰਜ ਨਹੀਂ ਪੂਰਾ ਹੋਇਆ, ਪਰ ਭਰੋਸਾ ਰੱਖਿਓ ਵਾਹਿਗੁਰੂ ਜੀ ਤੇ ਵੀ ਵਾਹਿਗੁਰੂ ਜੀ ਸਾਡਾ ਇਹ ਜਿਹੜਾ ਕਾਰਜ ਹੈ ਇਹ ਕਰਨਗੇ, ਵਾਹਿਗੁਰੂ ਜੀ ਮੇਰੇ ਅੰਗ ਸੰਗ ਸਹਾਈ ਨੇ, ਤਾਂ ਤੁਹਾਡਾ ਉਹ ਕਾਰਜ ਜ਼ਰੂਰ ਪੂਰਾ ਹੋਵੇਗਾ ਹਨਾ। ਤੇ ਅਗਲੀ ਗੱਲ ਆ ਗਈ ਜਿਹੜੀ ਕਿ ਮੈਂ ਭੈਣਾਂ ਦੇ ਹੱਥ ਬਹੁਤ ਕੁਛ ਹੈਗਾ ਹਨਾ। ਅਗਰ ਭੈਣ ਚਾਹੇ ਤਾਂ ਆਪਦੇ ਪਤੀ ਨੂੰ ਹਨਾ, ਤੁਸੀਂ ਸੁਣੀਆਂ ਹੋਣੀਆਂ ਸਾਖੀਆਂ ਕਿ ਜੰਮ ਤੋਂ ਵੀ ਬਚਾ ਲਿਆਈ ਸੀ ਹਨਾ। ਹੁਣ ਜਿਹੜੇ ਆਪਾਂ ਵਰਤ ਰੱਖਦੇ ਹੋ ਤੇ ਸੁਣਦੇ ਹੋ ਤੁਸੀਂ ਸਾਖੀ ਵੀ ਇੱਕ ਮੌਤ ਦੇ ਮੂੰਹ ਚੋਂ ਵੀ ਪਤਨੀ ਕੱਢ ਸਕਦੀ ਹੈ ਅਰਦਾਸ ਦੇ ਨਾਲ। ਸਵੇਰੇ ਜਦੋਂ ਮੇਰੀਆਂ ਭੈਣਾਂ ਉੱਠਦੀਆਂ ਨੇ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਹੈ। ਅਰਦਾਸ ਕਰਕੇ ਕਿ ਵਾਹਿਗੁਰੂ ਜੀ ਰਾਤ ਤੁਸੀਂ ਬਹੁਤ ਸੁੱਖਾਂ ਦੀ ਬਤੀਤ ਕਰਵਾਈ ਹੈ, ਚਾਹੇ ਦੁੱਖਾਂ ਦੀ ਹੋਈ ਹੈ, ਪਰ ਫਿਰ ਵੀ ਵਾਹਿਗੁਰੂ ਜੀ ਅੱਗੇ ਸ਼ੁਕਰ ਕਰਨਾ। ਦੇਖੋ ਜਿਹੜੇ ਕੁੱਲੀਆਂ ਦੇ ਵਿੱਚ ਪਏ ਨੇ, ਭੁੱਖੇ ਪੇਟ ਪਏ ਨੇ, ਉਹ ਵੀ ਤਾਂ ਹਨਾ ਵਿਚਾਰੇ ਆਪਦਾ ਰੁਜ਼ਗਾਰ ਮਤਲਬ ਕਿ ਗੁਜ਼ਾਰਾ ਕਰ ਹੀ ਰਹੇ ਨੇ ਹਨਾ। ਅਰਦਾਸ ਕਰਨੀ ਹੈ ਤੇ ਉੱਠਣਾ, ਆਪਦਾ ਇਸ਼ਨਾਨ ਪਾਣੀ ਕਰਨਾ ਹੈਗਾ। ਉਸ ਤੋਂ ਬਾਅਦ ਤੁਸੀਂ ਹਨਾ ਜਦੋਂ ਚਾਹ ਬਣਾਉਣੀ ਹੈ, ਚਾਹ ਬਣਾਉਣ ਤੋਂ ਸ਼ੁਰੂ ਕਰੋ ਤੁਸੀਂ, ਉਦੋਂ ਤੁਸੀਂ ਵਾਹਿਗੁਰੂ ਵਾਹਿਗੁਰੂ ਜਾਂ ਇੱਕ ਓੰਕਾਰ ਆਪਣਾ ਮੂਲ ਮੰਤਰ ਸਾਹਿਬ ਜੀ ਦਾ ਪਾਠ ਸ਼ੁਰੂ ਕਰ ਲਓ, ਚਾਹੇ ਤੁਸੀਂ ਚੌਪਈ ਸਾਹਿਬ ਜੀ, ਜਪਜੀ ਸਾਹਿਬ ਜੀ ਦਾ ਪਾਠ ਸ਼ੁਰੂ ਕਰੋ ਨਾ। ਚਾਹ ਬਣਾਉਣ ਤੋਂ ਲੈ ਕੇ ਤੁਸੀਂ ਜਦੋਂ ਤੱਕ ਆਪਣੇ ਪਰਿਵਾਰ ਨੂੰ ਭੋਜਨ ਛਕਾਉਣਾ ਉਦੋਂ ਤੱਕ ਤੁਸੀਂ ਵਾਹਿਗੁਰੂ ਜੀ ਦਾ ਸਿਮਰਨ ਕਰੋਗੇ। ਚੁਗਲੀਆਂ, ਫੋਨ, ਕੰਨ ਤੇ ਫੋਨ ਲੱਗੇ ਹੁੰਦੇ ਨੇ, ਹੈੱਡਫੋਨ ਲੱਗੇ ਹੁੰਦੇ ਨੇ, ਗਾਣੇ ਚੱਲ ਰਹੇ ਹੁੰਦੇ ਆ ਨਾ, ਤੇ ਆਪਾਂ ਖਾਣਾ ਬਣਾ ਰਹੇ ਹੁੰਦੇ ਆ ਨਾ, ਉਦਾਂ ਦੀ ਹੀ ਪਰਿਵਾਰ ਦੀ ਬੁੱਧੀ ਹੋਵੇਗੀ। ਇਹ ਤੁਸੀਂ ਕਰਕੇ ਦੇਖ ਲਿਓ, ਇੱਕ ਮਹੀਨਾ ਤੁਸੀਂ ਕਰਕੇ ਦੇਖ ਲਿਓ, ਤੁਹਾਡੇ ਪਰਿਵਾਰ ਦਾ ਨਾ ਫਰਕ ਪਿਆ ਤਾਂ ਤੁਸੀਂ ਹਨਾ ਨਾ ਕਰਿਓ। ਕਿਉਂਕਿ ਗੁਰੂ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਜਿੱਦਾਂ ਦਾ ਭੋਜਨ ਬਣਾਉਣ ਵਾਲੇ ਦੀ ਬਿਰਤੀ ਹੋਵੇਗੀ ਨਾ, ਉਦਾਂ ਦੀ ਹੀ ਭੋਜਨ ਛਕਣ ਵਾਲਿਆਂ ਦੀ ਬਿਰਤੀ ਹੋ ਜਾਂਦੀ ਹੈਗੀ। ਮੋਟਾਪਾ, ਪੇਟ ਦੇ ਵਿੱਚ ਗੈਸ ਬਣਨੀ, ਬਦਹਜ਼ਮੀ ਹੋਣੀ, ਖਾ ਕੇ ਤੇਜ਼ਾਬ ਬਣ ਜਾਣਾ, ਉਲਟੀਆਂ ਆਉਣੀਆਂ, ਇਹ ਇਹੀ ਚੀਜ਼ ਹੈ। ਇੱਕ ਤਾਂ ਆਪਣੇ ਖਾਣੇ ਬੇਕਾਰ ਹੋ ਗਏ ਤੇ ਦੂਜਾ ਬਣਾਉਣਾ ਵੀ ਬੇਕਾਰ ਹੋ ਗਿਆ ਹਨਾ। ਭੈਣਾਂ ਰਸੋਈ ਦੇ ਵਿੱਚ ਹਨਾ ਸਭ ਤੋਂ ਪਹਿਲਾਂ ਤਾਂ ਸਿਰ ਢੱਕਣਾ, ਉਸ ਤੋਂ ਬਾਅਦ ਕੋਸ਼ਿਸ਼ ਕਰੋ ਕਿ ਤੁਹਾਡੇ ਪੈਰਾਂ ਦੇ ਵਿੱਚ ਹੁਣ ਸਰਦੀਆਂ ਨੇ ਸੌਕਸ ਪਾ ਲਓ ਹਨਾ, ਜਾਂ ਫਿਰ ਆਪਦੇ ਜੁੱਤੇ ਨੇ ਜਿਹੜੇ ਉਹ ਅਲੱਗ ਰੱਖੋ ਹਨਾ। ਇਹ ਚੀਜ਼ਾਂ ਥੋੜੇ ਥੋੜੇ ਆਪਣੇ ਘਰ ਦੇ ਵਿੱਚ ਨੈਗੇਟਿਵਿਟੀ ਕੀਟਾਣੂ ਲੈ ਕੇ। ਉਸ ਤੋਂ ਬਾਅਦ ਜਦੋਂ ਮੇਰੀਆਂ ਭੈਣਾਂ ਆਟਾ ਗੁੰਨਦੀਆਂ ਨੇ, ਜਿਵੇਂ ਕਿ ਮੈਂ ਪਹਿਲਾਂ ਦੱਸਦੀ, ਜਦੋਂ ਬਾਣੀ ਪੜ੍ਹਦੇ ਹੋ ਤੁਸੀਂ ਕੋਲੇ ਜਲ ਰੱਖ ਲਓ, ਜਾਂ ਫਿਰ ਤੁਸੀਂ ਜਦੋਂ ਆਟਾ ਗੁੰਨਦੇ ਹੋ, ਆਟਾ ਗੁੰਨਦੇ ਹੋਏ ਵੀ ਵਾਹਿਗੁਰੂ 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 ਦਾ ਸਿਮਰਨ ਕਰਨਾ, ਪਾਠ ਕਰ ਲਓ, ਤੁਸੀਂ ਕੋਈ ਵੀ ਸ਼ੁਰੂ ਕਰ ਲਓ ਹਨਾ, ਜਿਹੜਾ ਵੀ ਪਾਠ ਤੁਹਾਨੂੰ ਆਉਂਦਾ, ਕਿਉਂਕਿ ਜੋ ਫਿਰ ਉਸ ਪ੍ਰਸ਼ਾਦੇ ਨੂੰ ਛਕੇਗਾ ਉਸ ਦੀ ਬੁੱਧੀ ਆਟੋਮੈਟਿਕਲੀ ਬਦਲਣੀ ਸ਼ੁਰੂ ਹੋ ਜਾਵੇਗੀ। ਘਰ ਦੇ ਵਿੱਚ ਕਲੇਸ਼ ਨੂੰ ਖਤਮ ਕਰਨਾ ਮੇਰੀਆਂ ਭੈਣਾਂ ਦੇ ਹੱਥ ਹੁੰਦਾ, ਕਿਉਂਕਿ ਠੀਕ ਹੈ ਵੀ ਪਤੀ ਸ਼ਰਾਬ ਪੀ ਕੇ ਆ ਗਿਆ, ਠੀਕ ਹੈ ਨਾ, ਆਪਾਂ ਉਹਦੇ ਨਾਲ ਲੜਾਈ ਝਗੜਾ, ਜਿੱਦ ਬਹਿਸ ਕਰੀ ਜਾਂਦੇ ਹਾਂ ਨਾ, ਤੂੰ ਐਂ ਕਰਕੇ ਆਇਆ, ਘਰ ਵਿੱਚ ਆਇਆ, ਉਹ ਇਹਦੇ ਨਾਲ ਨਾ ਕੋਈ ਹੱਲ ਨਹੀਂ ਹੁੰਦਾ, ਇਹਦੇ ਨਾਲ ਸਗੋਂ ਉਹ ਹੋਰ ਵਧੇਗਾ। ਉਹਨੂੰ ਪੁੱਛੋ ਵੀ ਤੂੰ ਇਹ ਕਿਉਂ ਕਰ ਰਿਹਾ, ਕੀ ਗੱਲ ਦਾ ਡਿਪਰੈਸ਼ਨ ਹੈ ਤੈਨੂੰ, ਕਿਉਂ ਇਦਾਂ ਦੀ ਹੋ ਰਹੀ ਹੈ, ਤੇ ਨਾਲ ਨਾਲ ਵਾਹਿਗੁਰੂ ਜੀ ਅੱਗੇ ਅਰਦਾਸ ਕਰੋ ਤਾਂ ਤੁਹਾਡੀ ਅਰਦਾਸ ਜ਼ਰੂਰ ਪੂਰੀ ਹੋਵੇਗੀ। ਜਦੋਂ ਤੁਸੀਂ ਭੋਜਨ ਤਿਆਰ ਕਰਦੇ ਹੋਏ ਸਿਮਰਨ ਕਰੋਗੀਆਂ ਤਾਂ ਦੇਖਿਓ ਤੁਹਾਡੇ ਘਰ ਦਾ ਹਨਾ ਮਾਹੌਲ ਕਿੰਨਾ ਫਰਕ ਪੈਣ ਲੱਗ ਜਾਏਗਾ। ਤੇ ਸਭ ਤੋਂ ਮੇਨ ਗੱਲ ਹੈਗੀ ਹਨਾ, ਜਿਵੇਂ ਕਿ ਅੱਜ ਕੱਲ੍ਹ ਆਪਾਂ ਕਹਿੰਦੇ ਵੀ ਸਾਰੇ ਬੱਚੇ ਵਿਗੜਦੇ ਜਾ ਰਹੇ ਆ ਨਾ, ਇਹਦੇ ਵਿੱਚ ਵੀ ਕਸੂਰ ਬੱਚਿਆਂ ਦਾ ਨਹੀਂ, ਕਸੂਰ ਆਪਣਾ ਪੇਰੈਂਟਸ ਦਾ ਹੈਗਾ ਹਨਾ, ਕਿਉਂਕਿ ਨਾ ਤਾਂ ਮਾਂ ਕੋਲ ਹੀ ਟਾਈਮ ਹੈਗਾ ਵੀ ਆਪਣੇ ਬੱਚਿਆਂ ਨੂੰ ਸੰਸਕਾਰ ਦੇਵੇ, ਨਾ ਪਿਓ ਕੋਲੇ ਟਾਈਮ ਹੈਗਾ ਹਨਾ। ਚਲੋ ਕਿਸੇ ਨੂੰ ਮੇਰੀ ਗੱਲ ਚੰਗੀ ਨਾ ਲੱਗੇ, ਮੈਂ ਨਹੀਂ ਕਹਿੰਦੀ ਹਨਾ, ਕਿਉਂਕਿ ਇਹ ਅਕਸਰ ਤੁਸੀਂ ਘਰਾਂ ਦੇ ਵਿੱਚ ਦੇਖ ਲਿਓ, ਜਿਸ ਘਰ ਦੇ ਵਿੱਚ ਹਨਾ ਘਰ ਦੇ ਬਜ਼ੁਰਗ ਜਾਂ ਘਰ ਦੇ ਬੱਚੇ ਦੇ ਮਾਂ-ਬਾਪ ਨੇ ਹਨਾ ਥੋੜ੍ਹੇ ਜਿਹੇ ਵੀ ਉਹ ਬੱਚੇ ਤੇ ਗੌਰ ਕਰਦੇ ਆ ਤਾਂ ਉਹ ਬੱਚੇ ਦਲਦਲ ਚੋਂ ਬਚ ਜਾਂਦੇ। ਤੇ ਜਦੋਂ ਵੀ ਤੁਸੀਂ ਘਰ ਦੇ ਕੰਮਕਾਜ ਕਰਦੇ ਹੋ ਤਾਂ ਤੁਸੀਂ ਘਰ ਦੇ ਵਿੱਚ ਹਨਾ ਸਿਮਰਨ ਕਰਨ ਲੱਗ ਜਾਓ ਤਾਂ ਤੁਹਾਡੇ ਘਰ ਦੀ ਜਿਹੜੀ ਨੈਗੇਟਿਵਿਟੀ ਹੈ ਉਹ ਆਪਣੇ ਆਪ ਹੀ ਚਲੀ ਜਾਵੇਗੀ, ਨਾਲੇ ਤੁਹਾਡੀ ਕਮਾਈ ਦੇ ਵਿੱਚ ਬਰਕਤਾਂ ਹੋਣਗੀਆਂ, ਨਾਲੇ ਤੁਹਾਡੇ ਰੁਕੇ ਕੰਮ ਚੱਲਣੇ ਸ਼ੁਰੂ ਹੋ ਜਾਣਗੇ। ਤੁਹਾਨੂੰ ਪਤਾ ਵੀ ਨਹੀਂ ਲੱਗਣਾ ਵੀ ਕਿਸ ਪਾਸਿਓਂ ਸਾਡੇ ਘਰ ਦੇ ਵਿੱਚ ਹਨਾ ਕਮਾਈ ਆਉਣ ਲੱਗੀ ਤੇ ਸਾਡੇ ਘਰ ਦੇ ਵਿੱਚੋਂ ਲੜਾਈ ਝਗੜਾ ਤੇ ਜਿਹੜੀ ਬੇਇਤਫਾਕੀ ਸੀ, ਹਰ ਟਾਈਮ ਐ ਹੁੰਦਾ ਵੀ ਇੱਕ ਦੂਜੇ ਨੂੰ ਦੇਖ ਵੀ ਨਾ ਹਨਾ ਵੀ ਉਹ ਚਲਿਆ ਗਿਆ, ਇਹ ਹੋਣ ਲੱਗ ਜੂਗਾ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।